ਕਹਿੰਦੇ ਜੇ ਅੱਖ ਨਾਲ ਅੱਖ ਨਾ ਮਿਲੀ ਤਾਂ ਮਸਲਾ ਹੱਲ ਨਹੀਂ ਹੋਣਾ ਕਿ ਨਹੀਂ? ਜਦੋਂ ਅਸਲੀ ਪੀਰੋ ਮੁਰਸ਼ਿਦ ਸਾਹਮਣੇ ਬੈਠੇ ਹੋਣ ਤੇ ਫਿਰ ਵੀ ਆਈ ਕਨੈਕਟ ਨਾ ਹੋਵੇ ਤਾਂ ਗੱਲ ਅਧੂਰੀ ਆ। ਮੰਨਦੇ ਹੋ ਸਾਰੇ ਜਣੇ? ਇੱਕ ਵਾਰ ਤਾੜੀ ਵਜਾ ਕੇ ਦੱਸੋ। ਵਿਸ਼ਾਲ ਕਹਿ ਰਿਹਾ, ਕਹਿੰਦਾ ਤੇਰਾ ਦਿਲਸ਼ਾਦ ਖੁੱਲਾ ਟਾਈਮ ਆ। ਮੈਂ ਕਿਹਾ ਗੱਲ ਹੀ ਕੋਈ ਨਹੀਂ। ਕੱਲ ਨੂੰ ਮੇਰਾ ਲੁਧਿਆਣੇ ਗੌਸਪੁਰੇ ਸ਼ੋਅ ਹੈਗਾ, ਮੈਂ ਇੱਕ ਵਜੇ ਲੱਗਣਾ ਰਾਈਟ ਦਿਨੇ ਦੁਪਹਿਰੇ। ਜਿਹੜੀ ਉਧਰਲੀਆਂ ਸਾਡੀਆਂ ਸੰਗਤਾਂ ਨੇ ਲਾਈਵ ਦੇਖ ਰਹੇ ਨੇ, ਬਾਪੂ ਸ਼ਿਵਮ ਨਾਥ ਜੀ ਦਾ ਸਤਿਕਾਰ ਆ, ਉਹਨਾਂ ਦੀਆਂ ਮਿਹਰਬਾਨੀਆਂ ਨੇ ਡਾਕਟਰ ਸਾਹਿਬ ਉਹਨਾਂ ਦੀਆਂ, ਉਹਨਾਂ ਕਰਕੇ ਸਾਡੀ ਰੋਜੀ ਰੋਟੀ ਚੱਲੀ ਜਾਂਦੀ। ਨਹੀਂ ਇੰਨੇ ਜੋਗੇ ਹੈ ਨਹੀਂ ਸੀ ਅਸੀਂ। ਮੇਰੇ ਖੁਦ ਦੇ ਚੈਨਲ ਤੇ ਲਾਈਵ ਚੱਲ ਰਿਹਾ, ਉਹਦੇ ਬਾਅਦ ਬਾਈ ਹੋਣਾ ਦੇ ਚੈਨਲ ਤੇ ਵੀ ਲਾਈਵ ਚੱਲ ਰਿਹਾ। ਰਾਣਾ ਕਿਹੜੇ ਚੈਨਲ ਤੇ? ਸਾਰੇ ਜਣੇ ਜ਼ਰੂਰ ਨੋਟ ਕਰਿਓ, ਜਿਹੜੇ ਲਾਈਵ ਦੇਖਦੇ ਨੇ ਉਹ ਕੱਲ ਨੂੰ ਪਹੁੰਚੋ ਲੁਧਿਆਣੇ।